ਤਾਰੇ ਗਿਣਾਂ ਤੇ ਸੈਦ ਗਿਣ ਲਵਾਂ, ਗੁਰੂ ਨਾਨਕ ਦੇ ਗੁਣ ਨਹੀਂ ਗਿਣੇ ਜਾਂਦੇ। ਤਾਰੇ ਗਿਣਾਂ ਤੇ ਸੈਦ ਗਿਣ ਲਵਾਂ ਤੇ ਗੁਰੂ ਨਾਨਕ ਦੇ ਗੁਣ ਨਹੀਂ ਗਿਣੇ ਜਾਂਦੇ। ਇਹ ਚਰਚਾ ਉਸ ਦੇ ਪਿਆਰ ਦੀ ਬੜੀ ਲੰਮੀ, ਮੈਥੋਂ ਸ਼ੇਰਾਂ ਨਾਲ ਨਹੀਂ ਮਿਣੇ ਜਾਂਦੇ, ਮੈਥੋਂ ਸ਼ੇਰਾਂ ਨਾਲ ਨਹੀਂ ਮਿਣੇ ਜਾਂਦੇ। ਪਾਪੀ ਭੁੱਲਿਆਂ ਭਟਕਦਿਆਂ ਬੰਦਿਆਂ ਦੀ ਜੇ ਕਹਿ ਜ਼ਿੰਦਗੀ ਬਾਬਾ ਸੁਧਾਰਦਾ ਨਾ, ਬੇੜੀ ਇਸ ਜਹਾਨ ਦੀ ਡੁੱਬ ਜਾਂਦੀ। ਜੇ ਗੁਰੂ ਨਾਨਕ ਆਣ ਕੇ ਤਾਰਦਾ ਨਾ, ਬੇੜੀ ਇਸ ਜਹਾਨ ਦੀ ਡੁੱਬ ਜਾਂਦੀ, ਜੇ ਗੁਰੂ ਨਾਨਕ ਆਣ ਕੇ ਤਾਰਦਾ ਨਾ। ਧੰਨ ਗੁਰੂ ਨਾਨਕ ਮਿਹਰਾਂ ਕਰਿਓ ਮਹਾਰਾਜ, ਸਾਰੀ ਦੁਨੀਆ ਨਾਮ ਜਪਾਇਆ ਜੀ। ਕਲਯੁੱਗ ਵਿੱਚ ਅਵਤਾਰ ਧਾਰ ਕੇ ਜੀ ਗੁਰੂ ਨਾਨਕ ਨੇ ਦੁਨੀਆ ਬਚਾਈ ਹੋਈ ਆ। ਕਲਯੁੱਗ ਵਿੱਚ ਅਵਤਾਰ ਧਾਰ ਕੇ ਗੁਰੂ ਨਾਨਕ ਨੇ ਦੁਨੀਆ ਬਚਾਈ ਹੋਈ ਆ। ਜ਼ੁਲਮ ਦੀ ਅੱਗ ਧਰਤੀ ਤੇ ਬਾਲਦੀ, ਕੌਡੇ ਰਾਸ਼ਕ ਦੀ ਅੱਗ ਤਾਂ ਬੁਝਾਈ ਹੋਈ ਆ, ਕੌਡੇ ਰਾਸ਼ਕ ਦੀ ਅੱਗ ਤਾਂ ਬੁਝਾਈ ਹੋਈ ਆ। ਗੁਰੂ ਨਾਨਕ ਦੇ ਗੁਣ ਵਿਰਲੇ ਹੀ ਗਾਉਂਦੇ ਨੇ, ਕਈ ਲੋਕੀ ਜਾ ਕੇ ਹੱਥ ਪਾਂਦੇ ਨੂੰ ਵਿਖਾਉਂਦੇ ਨੇ। ਗੁਰੂ ਨਾਨਕ ਦੇ ਗੁਣ ਵਿਰਲੇ ਹੀ ਗਾਉਂਦੇ ਨੇ, ਉਹ ਕਈ ਲੋਕੀ ਜਾ ਕੇ ਹੱਥ ਪਾਂਦੇ ਨੂੰ ਵਿਖਾਉਂਦੇ ਨੇ। ਲਹਿੰਦੇ ਵੱਲ ਗੋਰਾ ਪਾਣੀ ਨੂੰ ਚਲਟ ਕੇ, ਲਹਿੰਦੇ ਵੱਲ ਗੋਰਾ ਪਾਣੀ ਨੂੰ ਚਲਟ ਕੇ, ਮੱਤ ਪੰਡਤਾਂ ਨੂੰ ਚੱਜ ਦੀ ਸਿਖਾਈ ਹੋਈ ਆ, ਮੱਤ ਪੰਡਤਾਂ ਨੂੰ ਚੱਜ ਦੀ ਸਿਖਾਈ ਹੋਈ ਆ। ਕਲਯੁੱਗ ਵਿੱਚ ਅਵਤਾਰ ਧਾਰ ਕੇ ਗੁਰੂ ਨਾਨਕ ਨੇ ਦੁਨੀਆ ਬਚਾਈ ਹੋਈ ਆ। ਜ਼ੁਲਮ ਦੀ ਅੱਗ ਧਰਤੀ ਤੇ ਬਾਲਦੀ, ਕੌਡੇ ਰਾਸ਼ਕ ਦੀ ਅੱਗ ਤਾਂ ਬੁਝਾਈ ਹੋਈ ਆ। ਮਲਕੀ ਉਹ ਭਾਗੋ ਵਿੱਚ ਬੜਾ ਹੰਕਾਰਿਆ, ਬੜਾ ਏ ਬਦੋਸਿਆਂ ਗਰੀਬਾਂ ਤਾਈਂ ਮਾਰਿਆ। ਮਲਕੀ ਉਹ ਭਾਗੋ ਵਿੱਚ ਬੜਾ ਹੰਕਾਰਿਆ, ਬੜਾ ਏ ਬਦੋਸਿਆਂ ਗਰੀਬਾਂ ਤਾਈਂ ਮਾਰਿਆ, ਬੜਾ ਏ ਬਦੋਸਿਆਂ ਗਰੀਬਾਂ ਨੂੰ ਮਾਰਿਆ। ਉਹਦੇ ਪੂੜਿਆਂ ਦੇ ਵਿੱਚੋਂ ਖੂਨ ਛਿੰਮਿਆ, ਉਹਦੇ ਪੂੜਿਆਂ ਦੇ ਵਿੱਚੋਂ ਖੂਨ ਛਿੰਮਿਆ। ਰੋਟੀ ਲਾਲੋ ਦੀ ਨੂੰ ਮਿਲੀ ਵਡਿਆਈ ਹੋਈ ਆ, ਰੋਟੀ ਲਾਲੋ ਦੀ ਨੂੰ ਮਿਲੀ ਵਡਿਆਈ ਹੋਈ ਆ। ਕਲਯੁੱਗ ਵਿੱਚ ਅਵਤਾਰ ਧਾਰ ਕੇ ਗੁਰੂ ਨਾਨਕ ਨੇ ਦੁਨੀਆ ਬਚਾਈ ਹੋਈ ਆ। ਜ਼ੁਲਮ ਦੀ ਅੱਗ ਧਰਤੀ ਤੇ ਬਾਲਦੀ, ਕੌਡੇ ਰਾਸ਼ਕ ਦੀ ਅੱਗ ਤਾਂ ਬੁਝਾਈ ਹੋਈ ਆ।
ਜਿਹੜੇ ਲੋਕ ਜੇਲ੍ਹ ਵਿੱਚ ਬਾਬਰ ਕੀਤੇ ਬੰਦ ਸੀ, ਬਾਬਰ ਗਰੀਬਾਂ ਤਾਈਂ ਕਰੇ ਬੜਾ ਤੰਗ ਸੀ। ਜਿਹੜੇ ਲੋਕ ਜੇਲ੍ਹ ਵਿੱਚ ਬਾਬਰ ਕੀਤੇ ਬੰਦ ਸੀ, ਬਾਬਰ ਗਰੀਬਾਂ ਤਾਈਂ ਕਰੇ ਬੜਾ ਤੰਗ ਸੀ। ਸਤਿਗੁਰੂ ਜੇਲ੍ਹ ਵਿੱਚ ਗਏ ਚੱਲ ਕੇ, ਸਤਿਗੁਰੂ ਜੇਲ੍ਹ ਵਿੱਚ ਗਏ ਚੱਲ ਕੇ, ਚੱਕੀ ਸ਼ੈਂਤ ਨਾ ਗੁਰੂ ਨੇ ਚਲਾਈ ਹੋਈ ਆ, ਚੱਕੀ ਸ਼ੈਂਤ ਨਾ ਗੁਰਾਂ ਨੇ ਚਲਾਈ ਹੋਈ ਆ। ਕਲਯੁੱਗ ਵਿੱਚ ਅਵਤਾਰ ਧਾਰਕੇ ਗੁਰੂ ਨਾਨਕ ਨੇ ਦੁਨੀਆ ਬਚਾਈ ਹੋਈ ਆ। ਜ਼ੁਲਮ ਦੀ ਅੱਗ ਧਰਤੀ ਤੇ ਬਲਦੀ, ਕੌਡੇ ਰਾਸ਼ਕ ਦੀ ਅੱਗ ਤਾਂ ਬੁਝਾਈ ਹੋਈ ਆ। ਗਿਆ ਮਰਦਾਨਾ ਜਦੋਂ ਪਾਣੀ ਵੱਲ ਚੱਲ ਕੇ, ਬੈਠਾ ਸੀ ਕੰਧਾਰੀ ਉਹ ਪਹਾੜੀ ਸਾਰੀ ਮੱਲ ਕੇ। ਗਿਆ ਮਰਦਾਨਾ ਜਦੋਂ ਪਾਣੀ ਵੱਲ ਚੱਲ ਕੇ, ਬੈਠਾ ਸੀ ਕੰਧਾਰੀ ਉਹ ਪਹਾੜੀ ਸਾਰੀ ਮੱਲ ਕੇ। ਕਹਿੰਦਾ ਪੂਜਦਾ ਤੂੰ ਹਿੰਦੂਆਂ ਦੇ ਗੁਰੂ ਨੂੰ, ਕਹਿੰਦਾ ਪੂਜਦਾ ਤੂੰ ਹਿੰਦੂਆਂ ਦੇ ਗੁਰੂ ਨੂੰ, ਸਿੱਲ ਪੱਥਰ ਦੇ ਥੱਲੇ ਨੂੰ ਘਲਾਈ ਹੋਈ ਆ, ਸਿੱਲ ਪੱਥਰ ਦੇ ਥੱਲੇ ਨੂੰ ਘਲਾਈ ਹੋਈ ਆ। ਕਲਯੁੱਗ ਵਿੱਚ ਅਵਤਾਰ ਧਾਰਕੇ ਗੁਰੂ ਨਾਨਕ ਨੇ ਦੁਨੀਆ ਬਚਾਈ ਹੋਈ ਆ। ਜ਼ੁਲਮ ਦੀ ਅੱਗ, ਜ਼ੁਲਮ ਦੀ ਅੱਗ ਧਰਤੀ ਤੇ ਬਲਦੀ, ਕੌਡੇ ਰਾਸ਼ਕ ਦੀ ਅੱਗ ਤਾਂ ਬੁਝਾਈ ਹੋਈ ਆ। ਚੋਰ ਭੂਮੀਏ ਦੀ ਗੁਰਾਂ ਚੋਰੀ ਛੁਡਵਾਈ ਸੀ, ਲੂਣ ਨਾ ਹਰਾਮ ਕਰੀ ਜੁਗਤੀ ਸਿਖਾਈ ਸੀ। ਚੋਰ ਭੂਮੀਏ ਦੀ ਗੁਰਾਂ ਚੋਰੀ ਛੁਡਵਾਈ ਸੀ, ਲੂਣ ਨਾ ਹਰਾਮ ਕਰੀ ਜੁਗਤੀ ਸਿਖਾਈ ਸੀ। ਰਾਜੇ ਦੇ ਮਹੱਲਾਂ ਵਿੱਚੋਂ ਲੂਣ ਖਾ ਲਿਆ, ਰਾਜੇ ਦੇ ਮਹੱਲਾਂ ਵਿੱਚੋਂ ਲੂਣ ਖਾ ਲਿਆ। ਚੋਰ ਭੂਮੀਏ ਨੂੰ ਗੱਲ ਯਾਦ ਆਈ ਹੋਈ ਆ, ਚੋਰ ਭੂਮੀਏ ਨੂੰ ਗੱਲ ਯਾਦ ਆਈ ਹੋਈ ਆ। ਕਲਯੁੱਗ ਵਿੱਚ ਅਵਤਾਰ ਧਾਰਕੇ ਗੁਰੂ ਨਾਨਕ ਨੇ ਦੁਨੀਆ ਬਚਾਈ ਹੋਈ ਆ। ਜ਼ੁਲਮ ਦੀ ਅੱਗ ਧਰਤੀ ਤੇ ਬਲਦੀ, ਕੌਡੇ ਰਾਸ਼ਕ ਦੀ ਅੱਗ ਤਾਂ ਬੁਝਾਈ ਹੋਈ ਆ। ਕਿਹੜੇ ਵੇਲੇ ਸਾਹਿਬਾ ਤੈਨੂੰ ਮੋਤੀ ਕੀਤੇ ਪੁੰਨ ਨੇ, ਗੁਣ ਤੂੰ ਝੰਜੋਟੀ ਵਿੱਚ ਭਰੇ ਚੁਣ ਚੁਣ ਨੇ। ਕਿਹੜੇ ਵੇਲੇ ਸਾਹਿਬਾ ਤੈਨੂੰ ਮੋਤੀ ਕੀਤੇ ਪੁੰਨ ਨੇ, ਗੁਣ ਤੂੰ ਝੰਜੋਟੀ ਵਿੱਚ ਭਰੇ ਚੁਣ ਚੁਣ ਨੇ। ਜਗੀਰ ਪੰਬਾ ਕਬੀਰ ਲਿਖੋ ਕਵਿਤਾ, ਜਗੀਰ ਪੰਬਾ ਕਬੀਰ ਲਿਖੋ ਕਵਿਤਾ, ਸੁੱਚੇ ਗਿੱਲ ਤਾਂ ਝੰਜੋਟੀ ਵਾਲੇ ਗਾਈ ਹੋਈ ਆ, ਸੁੱਚੇ ਗਿੱਲ ਤਾਂ ਝੰਜੋਟੀ ਵਾਲੇ ਗਾਈ ਹੋਈ ਆ। ਕਲਯੁੱਗ ਵਿੱਚ ਅਵਤਾਰ ਧਾਰਕੇ ਗੁਰੂ ਨਾਨਕ ਨੇ ਦੁਨੀਆ ਬਚਾਈ ਹੋਈ ਆ। ਜ਼ੁਲਮ ਦੀ ਅੱਗ ਧਰਤੀ ਤੇ ਬਲਦੀ, ਕੌਡੇ ਰਾਸ਼ਕ ਦੀ ਅੱਗ ਤਾਂ ਬੁਝਾਈ ਹੋਈ ਆ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਸਾਰੇ ਦੇਸਾਂ ਨੂੰ ਨਾਮ ਜਪਾਈ। ਕਲਯੁੱਗ ਦੇ ਅਵਤਾਰ ਗੁਰੂ ਨਾਨਕ ਮਹਾਰਾਜ ਚੌਂ ਯੁੱਗਾਂ ਨੂੰ ਇਕੱਠਿਆਂ ਕਰਕੇ ਵਾਹਿਗੁਰੂ ਨਾਮ ਜਪਾਇਆ। ਸੱਚੇ ਪਾਤਸ਼ਾਹ, ਸਭ ਦੇਸਾਂ ਵਿਦੇਸਾਂ 'ਚ ਗੁਰੂ ਨਾਨਕ ਮਹਾਰਾਜ, ਰੱਬ ਵਰਗੇ ਸਰੋਤੇ ਵਿਦਵਾਨ, ਬੜੀ ਤੂੰ ਭਲੀ ਮਹਾਰਾਜ। ਮਹਾਰਾਜ ਸੱਚੇ ਪਾਤਸ਼ਾਹ, ਸਾਡੀ ਗਰੀਬ ਦੀ ਹਾਰੀ ਲਵਾਈ। ਪੱਤਰਕਾਰ ਧਰਮਿੰਦਰ ਸਿੰਘ ਔਲਖ, ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਮਿਹਰਾਂ ਕਰੋ, ਇੰਨੀ ਹਾਰੀ ਪਰਵਾਨ। ਸਭ ਦੇਸਾਂ ਵਿਦੇਸਾਂ ਗੁਰੂ ਨਾਨਕ ਮਹਾਰਾਜ, ਕਲਗੀਆਂ ਵਾਲਿਆ, ਬਾਜਾਂ ਵਾਲਿਆ, ਗੁਰੂ ਅਰਜਨ ਦੇਵ ਮਹਾਰਾਜ ਮਿਹਰਾਂ ਕਰੋ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਮਿਹਰਾਂ ਕਰੋ, ਕਲਗੀਆਂ ਵਾਲਿਆ, ਬਾਜਾਂ ਵਾਲਿਆ ਮਿਹਰਾਂ ਕਰੋ, ਭੁੱਲ ਚੁੱਕ ਮਾਫ ਕਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇੰਨੀ ਹਾਰੀ ਪ੍ਰਵਾਨ, ਭੁੱਲ ਚੁੱਕ ਮਾਫ। ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਭੁੱਲ ਚੁੱਕ ਮਾਫ ਕਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।